ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਚੱਲਦੇ ਹਾਂ ਗੁਰਦੁਆਰਾ ਅੜੀਸਰ ਸਾਹਿਬ। ਆਓ ਜੀ, ਘਰੋਂ ਗੱਡੀ ਕੱਢ ਲਈ। ਅੱਜ ਦਰਸ਼ਨ ਕਰਾਵਾਂਗੇ ਤੁਹਾਨੂੰ ਨੌਵੀਂ ਪਾਤਸ਼ਾਹੀ ਦੇ ਗੁਰਦੁਆਰਾ ਅੜੀਸਰ ਸਾਹਿਬ। ਅੱਜ ਬਾਜ਼ਾਰ ਵਿੱਚ ਦੀ ਚੱਲਦੇ ਹਾਂ, ਉੱਧਰ ਸੂਏ ਸੂਏ ਨਹੀਂ ਜਾਂਦੇ, ਬਾਜ਼ਾਰ ਵਿੱਚ ਦੀ ਦੇਖਦੇ ਹਾਂ ਕੀ ਮਾਹੌਲ ਹੈ। ਆਪਾਂ ਕੈਂਚੀਆਂ ਤੇ ਪਹੁੰਚ ਗਏ ਦੋਸਤੋ, ਬਿਲਕੁਲ ਮਾਨਸਾ ਕੈਂਚੀਆਂ, ਜਿੱਥੋਂ ਆਪਾਂ ਖੱਬੇ ਹੱਥ ਮੁੜਾਂਗੇ ਤਾਂ ਬਠਿੰਡਾ ਸਾਈਡ, ਸੱਜੇ ਹੱਥ ਮੁੜਦੇ ਆ ਅੱਗੇ ਜਾ ਕੇ ਤਾਂ ਸੁਨਾਮ ਸਾਈਡ, ਪਰ ਆਪਾਂ ਬਿਲਕੁਲ ਸਿੱਧੇ ਚੱਲਾਂਗੇ ਬਰਨਾਲਾ ਸਾਈਡ। ਇੱਥੇ ਹੀ ਆਪਾਂ ਨੂੰ ਆਪਣੇ ਸਾਥੀ ਮਿਲਣਗੇ ਡਾਕਟਰ ਭਰਪੂਰ ਸਿੰਘ ਜੀ, ਉਹਨਾਂ ਨੂੰ ਵੀ ਨਾਲ ਲਵਾਂਗੇ ਤੇ ਅੱਗੇ ਚੱਲਦੇ ਆਉਂਦੇ ਆ ਡਾਕਟਰ ਸਾਹਿਬ ਜੀ, ਮਿਲਾਉਣੇ ਆ ਤੁਹਾਨੂੰ। ਲਓ ਜੀ, ਡਾਕਟਰ ਭਰਪੂਰ ਸਿੰਘ ਜੀ ਵੀ ਪਹੁੰਚ ਚੁੱਕੇ ਨੇ। ਅੱਜ ਇਹ ਵੀ ਕਹਿੰਦੇ ਦਰਸ਼ਨ ਕਰਕੇ ਆਉਣੇ ਬਾਬਾ ਜੀ ਦੇ। ਅਮਨ ਤੇ ਮੈਂ ਤਿੰਨੇ ਚੱਲੇ ਆਂ ਅੱਗੇ, ਸਾਨੂੰ ਵੀ ਸਰਬੱਤ ਸੰਗਤ ਨੂੰ ਦਰਸ਼ਨ ਕਰਾਵਾਂਗੇ ਜੀ ਲਾਜ਼ਮੀ। ਆਪਾਂ ਤਾਮਕੋਟ ਵਾਲੇ ਅੱਡੇ ਕੋਲ ਪਹੁੰਚਣ ਵਾਲੇ ਆ, ਅੱਗੇ ਚੱਲਦੇ ਆਂ ਜੀ। ਦੋਸਤੋ, ਇੱਧਰ ਜਾਂਦਿਆਂ ਨੂੰ ਪਹਿਲਾ ਪਿੰਡ ਆਊਗਾ ਰੱਲਾ। ਰੱਲੇ ਤੋਂ ਪਹਿਲਾਂ ਇੱਧਰ ਆ ਸੱਜੇ ਹੱਥ ਜਿੱਥੋਂ ਗੱਡੀ ਨਿਕਲੀ, ਇੱਧਰ ਬਾਬਾ ਜੋਗੀ ਪੀਰ ਜੀ ਦੀ ਸਮਾਧ ਹੈਗੀ। ਬਹੁਤ ਮੰਨਤ ਹੈ ਚਹਿਲ ਖਾਨਦਾਨ ਦੀ ਤੇ ਹੋਰ ਵੀ ਦੁਨਿਆਵੀ ਲੋਕ ਬੜੇ ਆਉਂਦੇ ਨੇ ਬਾਬਾ ਜੋਗੀ ਪੀਰ ਜੀ। ਅੱਗੇ ਆਪਾਂ ਚੱਲਦੇ ਆਂ, ਰੱਲਾ ਆ ਗਿਆ ਪਿੰਡ ਰੱਲਾ, ਪਹਿਲਾ ਪਿੰਡ ਇੱਧਰੋਂ ਹੀ। ਆ ਰੱਲੇ ਵਾਲੀ ਨਹਿਰ ਆ ਗਈ ਜੀ, ਜਿਹੜੀ ਠੰਡੇ ਪਾਣੀ ਕਰਕੇ ਮੰਨੀ ਜਾਂਦੀ ਹੈ। ਇੱਥੇ ਨਲਕਾ ਲੱਗਿਆ ਹੋਇਆ। ਆਓ ਹੁਣ ਅੱਗੇ ਬੱਸ ਸਟੈਂਡ ਕੋਲ ਚੱਲਦੇ ਆਂ। ਆ ਬੱਸ ਸਟੈਂਡ ਰੱਲਾ ਜੀ। ਲਓ ਜੀ, ਇਸ ਤੋਂ ਬਾਅਦ ਅਗਲਾ ਪਿੰਡ ਕਾਮਰੇਡ ਜੰਗੀਰ ਸਿੰਘ ਜੋਗਾ ਜੀ ਦਾ ਪਿੰਡ ਹੈ, ਪਿੰਡ ਜੋਗਾ।
ਜੰਗੀਰ ਸਿੰਘ
ਰੱਲਾ ਜੋਗਾ ਕਾਫੀ ਮਸ਼ਹੂਰ ਨੇ ਪੰਜਾਬ 'ਚ ਪਿੰਡ। ਤੇ ਜੋਗਾ ਵੀ ਆਪਾਂ ਕ੍ਰਾਸ ਕਰ ਚੁੱਕੇ ਹਾਂ ਜੀ ਹੁਣ। ਆਓ ਅੱਗੇ ਮਿਲਦੇ ਹਾਂ। ਅਗਲਾ ਪਿੰਡ ਸਾਡਾ ਅਕਲੀਆ। ਹਾਂਜੀ ਦੋਸਤੋ, ਮਾਨਸਾ ਜ਼ਿਲ੍ਹੇ ਦਾ ਸਭ ਤੋਂ ਪਹਿਲਾ ਪਿੰਡ ਬਰਨਾਲਾ ਸਾਈਡ ਤੋਂ ਅਕਲੀਆ। ਹੁਣ ਆਪਾਂ ਅਕਲੀਆ ਪਿੰਡ ਵੀ ਕ੍ਰਾਸ ਕਰ ਚੁੱਕੇ ਹਾਂ। ਆਓ ਹੁਣ ਅੱਗੇ ਆਪਾਂ ਬਰਨਾਲੇ ਜ਼ਿਲ੍ਹੇ 'ਚ ਸ਼ਾਮਲ ਹੋ ਗਏ। ਅੱਗੇ ਤੁਹਾਨੂੰ ਬਰਨਾਲੇ ਜ਼ਿਲ੍ਹੇ ਦੇ ਪਿੰਡ ਅਤੇ ਗੁਰਦੁਆਰਾ ਅੜੀਸਰ ਸਾਹਿਬ ਦੇ ਦਰਸ਼ਨ ਕਰਾਉਣੇ ਆ। ਚਲੋ।
ਲੋ ਜੀ, ਬਰਨਾਲਾ ਜ਼ਿਲ੍ਹੇ ਦਾ ਪਹਿਲਾ ਪਿੰਡ ਇੱਧਰ ਪੱਖੋਂ। ਬਹੁਤ ਵਧੀਆ ਬਾਜ਼ਾਰ ਲੱਗਦਾ ਇੱਥੇ, ਮਤਲਬ ਵਧੀਆ ਵੱਡਾ ਪਿੰਡ ਹੈ ਜੀ ਪੱਖੋਂ। ਆਓ ਅੱਗੇ ਚੱਲਦੇ ਹਾਂ ਹੋਰ। ਦੋਸਤੋ, ਨਾਲ ਹੀ ਦੱਸਣਾ ਚਾਹੁੰਦੇ ਆ ਵੀ ਜਦੋਂ ਆਪਾਂ ਪੱਖੋਂ ਤੋਂ ਅੱਗੇ ਚੱਲਦੇ ਹਾਂ, ਇੱਕ ਕਿਲੋਮੀਟਰ ਬਾਹਰ ਨਿਕਲ ਕੇ ਖੱਬੇ ਹੱਥ ਇੱਕ ਸੜਕ ਮੁੜਦੀ ਹੈ ਇੱਧਰ। ਆਹ ਦੇਖੋ, ਆਹ ਸੜਕ, ਇਹ ਸੜਕ ਹੈ ਜਿਹੜੀ ਸਿੱਧੀ ਤਪੇ ਨੂੰ ਜਾਂਦੀ ਹੈ ਤੇ ਤਪੇ ਤੋਂ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਵਾਲਾ, ਮੋਗੇ ਵਾਲਾ ਜਿਹੜਾ ਸਿੱਧਾ ਰੋਡ ਹੈ ਉਹ ਤੇ ਚੜ ਜਾਂਦੇ ਆ। ਆਪਾਂ ਬਿਲਕੁਲ ਹੰਡਿਆਇਆ ਚੌਂਕ ਬੰਨੀ ਚੱਲ ਪਏ। ਅੱਗੇ ਵੀ ਤੁਹਾਨੂੰ ਰਾਸਤਾ ਦਿਖਾਵਾਂਗੇ, ਕਈ ਵਾਰ ਕਈ ਸਾਥੀਆਂ ਨੇ ਆਉਣਾ ਹੁੰਦਾ। ਲਓ ਜੀ ਦੋਸਤੋ, ਆਪਾਂ ਅਗਲੇ ਪਿੰਡ ਪਹੁੰਚ ਚੁੱਕੇ ਹਾਂ, ਰੂੜੇ ਕੇ ਕਲਾਂ। ਰੂੜੇ ਕੇ ਕਲਾਂ ਪਿੰਡ ਵੀ ਆਪਾਂ ਦੇਖੋ ਇੱਥੋਂ ਕ੍ਰਾਸ ਕਰਾਂਗੇ। ਆ ਉੱਪਰ ਸਾਈਨ ਬੋਰਡ ਲੱਗਿਆ। ਅੱਗੇ ਆਪਾਂ ਹੰਡਿਆਏ ਵੱਲ ਨੂੰ ਚੱਲ ਪਏ। ਬਹੁਤ ਵਧੀਆ ਬਾਜ਼ਾਰ ਭਰਦਾ ਇੱਥੇ ਵੀ ਰੂੜੇ ਕੇ ਕਲਾਂ ਜੀ। ਆਓ ਅੱਗੇ ਮਿਲਦੇ ਹਾਂ। ਲਓ ਜੀ ਦੋਸਤੋ, ਇੱਥੋਂ ਪਿੰਡ ਆ ਚੁੱਕਿਆ ਧੌਲਾ। ਆਪਾਂ ਧੌਲੇ ਤੋਂ ਹੀ ਗੁਰਦੁਆਰਾ ਅੜੀਸਰ ਸਾਹਿਬ ਨੂੰ ਰਾਸਤਾ ਜਾਂਦਾ ਹੈ। ਇਧਰੋਂ ਮਾਨਸਾ ਵਾਲਿਆਂ ਨੂੰ ਉਹ ਨੇੜੇ ਪੈਂਦਾ ਜੀ, ਆਪਾਂ ਇੱਥੋਂ ਮੁੜ ਸਕਦੇ ਹਾਂ। ਜਿਹੜੇ ਹੰਡਿਆਏ ਸਾਈਡ ਤੋਂ ਆਉਂਦੇ ਆ, ਉਹ ਟਰਾਈਡੈਂਟ ਫੈਕਟਰੀ ਦੇ ਸਾਹਮਣੇ ਵੀ ਰੋਡ ਜਾਂਦੀ ਹੈ। ਤੇ ਨਾਲ ਹੀ ਆਹ ਦੇਖੋ ਜੀ, ਇੱਥੇ ਗੁਰਦੁਆਰਾ ਅੜੀਸਰ ਸਾਹਿਬ ਲਿਖਿਆ, ਗੱਡੀ ਮੁੜੀ ਹੈ, ਇੱਥੋਂ ਹੀ ਇਹ ਰਾਸਤਾ ਮੁੜਦਾ। ਹੰਡਿਆਏ ਤੋਂ ਜਿਹੜਾ ਬਠਿੰਡਾ ਰੋਡ ਹੈ ਉਹ ਤੋਂ ਵੀ ਸਿੱਧੀ ਸੜਕ ਜਾਂਦੀ ਹੈ, ਆਪਾਂ ਉਹ ਤੋਂ ਵੀ ਆ ਸਕਦੇ ਹਾਂ। ਇਹ ਧੌਲੇ ਤੋਂ ਸਿੱਧੀ ਰੋਡ 'ਚ ਪ੍ਰਧਾਨ ਮੰਤਰੀ ਯੋਜਨਾ ਵਾਲੀ ਸੜਕ ਹੈ, ਵਿਚਾਲੇ ਨਿਸ਼ਾਨ ਲੱਗੇ ਨੇ। ਇਹ ਸਿੱਧੀ ਸੜਕ ਗੁਰਦੁਆਰਾ ਅੜੀਸਰ ਸਾਹਿਬ ਨੂੰ ਜਾਂਦੀ ਹੈ। ਇੱਥੋਂ ਬਹੁਤਾ ਨਹੀਂ, ਬਸ ਚਾਰ ਜਾਂ ਪੰਜ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਨੇ ਜੀ। ਆਹ ਹਰੇਕ ਮੋੜ ਤੇ ਲਿਖਿਆ ਹੋਇਆ ਗੁਰਦੁਆਰਾ ਅੜੀਸਰ ਸਾਹਿਬ। ਇੱਥੋਂ ਬਿਲਕੁਲ ਹੀ ਸੜਕ ਮੁੜਦੀ ਹੈ ਜੀ। ਆ ਦੇਖੋ, ਹਰੇਕ ਮੋੜ ਦੇ ਉੱਤੇ ਲਿਖਿਆ ਹੋਇਆ ਗੁਰਦੁਆਰਾ ਅੜੀਸਰ ਸਾਹਿਬ। ਵੈਸੇ ਤਾਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਹਰ ਇੱਕ ਨੂੰ ਪਤਾ ਵੀ ਗੁਰਦੁਆਰਾ ਅੜੀਸਰ ਸਾਹਿਬ ਆਉਂਦੇ ਆ, ਸਾਰੇ ਜਾਣਦੇ ਆ, ਪਰ ਫੇਰ ਵੀ ਮੈਂ ਕੋਸ਼ਿਸ਼ ਕੀਤੀ ਆ ਵੀ ਯਾਰ ਕੋਈ ਨਾ ਕੋਈ ਤਾਂ ਅਣਜਾਣ ਹੁੰਦਾ ਹੀ ਆ। ਆਪਾਂ ਕੋਸ਼ਿਸ਼ ਕਰੀਏ ਸਾਰਾ ਰਾਸਤਾ ਦਿਖਾਈਏ, ਹਰੇਕ ਪਿੰਡ ਦਿਖਾਈਏ। ਆਓ ਅੱਗੇ ਦਰਸ਼ਨ ਕਰਾਉਣੇ ਆ ਗੁਰਦੁਆਰਾ ਅੜੀਸਰ ਸਾਹਿਬ ਦੇ। ਦੋਸਤੋ, ਬੜਾ ਸੋਹਣਾ ਰਾਸਤਾ ਦੇਖੋ, ਦੋਨੇ ਸਾਈਡਾਂ ਤੇ ਦਰਖਤ ਲੱਗੇ ਹੋਏ ਨੇ, ਹਰਿਆਲੀ ਆ ਵਧੀਆ, ਦੋਨੇ ਪਾਸੇ ਚੰਗੀ ਕਣਕ ਖੜੀ ਆ ਬਹੁਤ ਸੋਹਣੀ। ਵਾਹਿਗੁਰੂ ਐਂ ਰੱਖੇ, ਚੜ੍ਹਦੀ ਕਲਾ 'ਚ ਰੱਖੇ ਕਿਸਾਨੀ ਨੂੰ, ਫਸਲਾਂ ਨੂੰ।
ਤੇ ਦਰਖਤ ਵੀ ਵਧੀਆ, ਸੜਕ ਵੀ ਬਹੁਤ ਵਧੀਆ ਬਣੀ ਹੈ, ਬਿਲਕੁਲ ਨਵੀਂ। ਇੱਥੋਂ ਜਦੋਂ ਇੱਕ ਕਿਲੋਮੀਟਰ ਸਹੀ ਗੁਰਦੁਆਰਾ ਸਾਹਿਬ ਰਹਿ ਗਏ, ਤੇ ਜਦੋਂ ਹੀ ਆਪਾਂ ਮਾੜਾ ਜਿਹਾ ਦਰਖਤਾਂ ਤੋਂ ਬਾਹਰ ਜਾਵਾਂਗੇ, ਨਾਲ ਦੀ ਨਾਲ ਸਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਣਗੇ। ਆ ਲਓ ਜੀ ਦੋਸਤੋ, ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਜਿਹਦੇ ਦਰਸ਼ਨ ਹੋਣੇ ਸ਼ੁਰੂ ਹੋ ਗਏ, ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਬਿਲਕੁਲ ਨੇੜਿਓਂ ਦਰਸ਼ਨ ਕਰਾਵਾਂਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਨਿਸ਼ਾਨ ਸਾਹਿਬ ਦਿਖ ਰਹੇ ਨੇ। ਆਓ ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ। ਆਹ ਦੇਖੋ ਦੋਸਤੋ, ਇੱਥੇ ਸਾਰੇ ਬਾਜ਼ਾਰ ਲੱਗੇ ਹੋਏ ਨੇ, ਕਿਉਂਕਿ ਜ਼ਿਆਦਾ ਸੰਗਤਾਂ ਲੱਡੂਆਂ ਦੀ ਚੜਾਉਣ ਦੀ ਸੇਵਾ ਕਰਦੀਆਂ। ਵਾਹਿਗੁਰੂ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਅੜੀਸਰ ਸਾਹਿਬ, ਬਿਲਕੁਲ ਗੇਟ ਦੇ ਉੱਪਰ। ਆਓ ਅੱਗੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਅੰਦਰ ਵੜਦਿਆਂ ਨੂੰ ਹੀ ਸੱਜੇ ਹੱਥ ਜੋੜਾ ਘਰ ਹੈ ਜੀ, ਜਿੱਥੇ ਤੁਸੀਂ ਜੋੜੇ ਆਪ ਜਮ੍ਹਾਂ ਕਰਾ ਕੇ ਆਪ ਹੀ ਉੱਥੋਂ ਚੱਕ ਸਕਦੇ ਹੋ। ਬਿਲਕੁਲ ਅੱਗੇ ਤੁਹਾਨੂੰ ਆਓ ਦਰਸ਼ਨ ਕਰਾਉਣੇ ਆ। ਜੋੜਾ ਘਰ ਵਿੱਚ ਜੋੜੇ ਕਰਾਉਣ ਤੋਂ ਬਾਅਦ ਜਦੋਂ ਗੇਟ ਤੋਂ ਅੰਦਰ ਵੜਦੇ ਹਾਂ, ਜੇਕਰ ਖੱਬੇ ਹੱਥ ਜੋੜਾ ਘਰ ਹੈ, ਉਸ ਤੋਂ ਥੋੜ੍ਹੀ ਅੱਗੇ ਹੀ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਾਪਤ ਕਰਨ ਲਈ ਕੈਬਨ ਬਣੇ ਹੋਏ ਨੇ, ਤੇ ਉਹਨਾਂ ਦੇ ਹੀ ਬਿਲਕੁਲ ਸਾਹਮਣੇ ਇਹ ਸਮਾਧ ਬਣੀ ਹੋਈ ਹੈ, ਜਿੱਥੇ ਸਾਰੀ ਸੰਗਤ ਆਪਣੀ ਅਰਦਾਸ ਬੇਨਤੀ ਕਰਦੀ ਹੈ, ਤੇ ਕੋਈ ਵੀ ਅਰਦਾਸ ਬੇਨਤੀ ਇੱਥੇ ਬਿਰਥੀ ਨਹੀਂ ਜਾਂਦੀ। ਦਰਸ਼ਨ ਕਰੋ ਜੀ ਸਮਾਧ ਦੇ। ਨਾਲ ਹੀ ਸਮਾਧ ਤੋਂ ਜਦੋਂ ਆਪਾਂ ਗੁਰਦੁਆਰਾ ਅੜੀਸਰ ਸਾਹਿਬ ਐਂਟਰੀ ਕਰਦੇ ਹਾਂ, ਅੱਗੇ ਔਖੀ ਘੜੀ ਨਾ ਦੇਖਣ ਦੇ ਆਪਣਾ ਬਿਰਦ ਸਮਾਲ ਗੇਟ ਤੇ ਬਹੁਤ ਹੀ ਸੋਹਣੇ ਗੁਰਬਾਣੀ ਦੇ ਸ਼ਬਦ ਲਿਖਿਆ ਅਤੇ ਨਾਲ ਹੀ ਇਤਿਹਾਸ ਦਾ ਬੋਰਡ ਵੀ, ਜੇ ਸਾਨੂੰ ਅਸੀਂ ਬੜੀ ਨਜ਼ਦੀਕੀ ਨਾਲ ਦਿਖਾਉਣੇ ਆ। ਕਿਰਪਾ ਕਰਕੇ ਸਾਰੀ ਸੰਗਤ ਨੇ ਇਹ ਇਤਿਹਾਸ ਜ਼ਰੂਰ ਪੜ੍ਹਨਾ ਜੀ। ਇਹ ਇਤਿਹਾਸ ਨੂੰ ਪੜ੍ਹੋ।
ਆਓ ਜੀ, ਹੁਣ ਅੱਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਬਿਲਡਿੰਗ ਬਹੁਤ ਹੀ ਸੋਹਣੀ ਬਣ ਰਹੀ ਹੈ। ਇਹ ਹੁਣ ਥੋੜੇ ਚਿਰ 'ਚ ਹੀ ਇਹ ਕੰਮ ਕਰਿਆ ਬਹੁਤ ਸੋਹਣਾ। ਦੇਖੋ ਜੀ, ਆਓ ਹੁਣ ਅੱਗੇ ਚੱਲਦੇ ਹਾਂ, ਕਰਾਉਣੇ ਆ ਦਰਸ਼ਨ ਦਰਬਾਰ ਸਾਹਿਬ ਦੇ। ਨਾਲ ਹੀ ਜਦੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਐਂਟਰੀ ਕਰਦੇ ਹਾਂ ਤਾਂ ਉੱਥੇ ਵੀ ਜੋ ਇਤਿਹਾਸ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਸਾਰਾ ਲਿਖਿਆ ਹੋਇਆ। ਗੁਰਦੁਆਰਾ ਅੜੀਸਰ ਸਾਹਿਬ ਦਾ ਇਤਿਹਾਸ, ਨੌਵੇਂ ਪਾਤਸ਼ਾਹ ਇੱਥੇ ਪਹੁੰਚੇ। ਸੰਗਤ ਨੂੰ ਬੇਨਤੀ ਕਰਦੇ ਵੀ ਇਤਿਹਾਸ ਪੂਰਾ ਜ਼ਰੂਰ ਪੜ੍ਹਿਓ, ਕਿਉਂਕਿ ਗੁਰਦੁਆਰਾ ਅੜੀਸਰ ਸਾਹਿਬ ਆ ਕੇ ਵੱਡੀਆਂ ਵੱਡੀਆਂ ਅੜੀਆਂ ਨਿਕਲਦੀਆਂ। ਸੰਗਤ ਵਿੱਚ ਬੜੀ ਵੱਡੀ ਸ਼ਰਧਾ, ਬਹੁਤ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ ਤੇ ਕਿੱਡੇ ਹੀ ਅੜਿਆ ਕੰਮ ਹੋਵੇ, ਇਹ ਹੋ ਨਹੀਂ ਸਕਦਾ ਵੀ ਤੁਸੀਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਓ ਤੇ ਤੁਹਾਡੀਆਂ ਅੜੀਆਂ ਨਾ ਨਿਕਲਣ। ਇਹ ਕਦੇ ਵੀ ਨਹੀਂ ਹੋ ਸਕਦਾ। ਬੜੀ ਕਿਰਪਾ ਮਹਾਰਾਜ ਸਾਹਿਬ ਦੀ। ਸਾਹਮਣੇ ਤੁਸੀਂ ਆਪਣੇ ਹੱਥ ਧੋ ਸਕਦੇ ਹੋ ਤੇ ਚਰਨ ਕੁੰਡ ਵਿੱਚ ਪੈਰ ਧੋ ਕੇ ਬਿਲਕੁਲ ਸਾਹਮਣੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਲਈ ਸੰਗਤ ਜਾ ਰਹੀ ਹੈ। ਆਓ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਦਰਬਾਰ ਸਾਹਿਬ ਦੇ ਜੀ। ਬਹੁਤ ਹੀ ਸੋਹਣੀ ਬਿਲਡਿੰਗ ਬਣ ਚੁੱਕੀ ਹੈ, ਵਧੀਆ ਦਰਵਾਜ਼ਾ ਹੈ। ਆਓ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ ਅੰਦਰ ਚੱਲਦੇ ਹਾਂ। ਬੇਨਤੀ ਕਰਦੇ ਹਾਂ ਵੀ ਮੈਂ ਤੁਹਾਨੂੰ ਦਰਵਾਜ਼ੇ ਤੋਂ ਹੀ ਦਰਸ਼ਨ ਕਰਾਵਾਂਗਾ, ਕਿਉਂਕਿ ਦਰਬਾਰ ਸਾਹਿਬ ਦੇ ਵਿੱਚ ਜਿੱਥੇ ਕੈਮਰਾ ਵੀ ਨਹੀਂ ਚਲਾਉਣਾ, ਉੱਥੇ ਮੈਂ ਵੀ ਦਰਸ਼ਨ ਕਰਨੇ, ਮੱਥਾ ਟੇਕਣਾ। ਇਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਬੀੜ ਸਥਾਪਿਤ ਨੇ। ਉੱਥੇ ਤੁਸੀਂ ਗੁਰੂ ਸਾਹਿਬ ਨੂੰ ਮੱਥਾ ਵੀ ਟੇਕ ਸਕਦੇ ਹੋ ਅਤੇ ਨਾਲ ਆਪਣੀ ਅਰਦਾਸ ਬੇਨਤੀ ਕਰ ਸਕਦੇ ਹੋ। ਤੁਹਾਡੇ ਕਿੰਨੇ ਵੀ ਅੜੇ ਕੰਮ ਹੋਣ, ਇੱਥੇ ਗੁਰੂ ਸਾਹਿਬ ਅੜੀਸਰ ਦੇ ਵਿੱਚ ਤੁਹਾਡੇ ਅੜੇ ਕੰਮ ਨਹੀਂ ਰਹਿਣ ਦਿੰਦੇ।
ਸੱਚੇ ਮਨੋਂ ਤੁਸੀਂ ਵੀ ਅਰਦਾਸ ਕਰੋ, ਕਿਉਂਕਿ ਬਹੁਤੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ, ਉਹ ਨਹੀਂ ਇੱਥੇ ਆ ਸਕਦੇ, ਪਰ ਅੱਜ ਇਸ ਵੀਡੀਓ ਰਾਹੀਂ ਗੁਰਦੁਆਰਾ ਅੜੀਸਰ ਸਾਹਿਬ ਤੁਸੀਂ ਵੀ ਅਰਦਾਸ ਬੇਨਤੀ ਕਰ ਸਕਦੇ ਹੋ, ਤਾਂ ਕਿ ਵਾਹਿਗੁਰੂ ਤੁਹਾਡੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰੇ। ਸੱਚੇ ਮਨੋਂ ਅਰਦਾਸ ਬੇਨਤੀ ਜ਼ਰੂਰ ਕਰੋ ਜੀ। ਆਓ ਹੁਣ ਅੰਦਰ ਮੱਥਾ ਟੇਕਦੇ ਹਾਂ, ਉਸ ਤੋਂ ਬਾਅਦ ਅੱਗੇ ਦਰਸ਼ਨ ਕਰਾਉਂਦੇ ਹਾਂ।
ਤੈਨੂੰ ਮਿਲੀ ਕਿ ਤੈਨੂੰ ਮਿਲੀ ਸਜ਼ਾ ਬੀਬੀ ਕਰਮਾਂ ਦਾ ਦਿੱਤਾ, ਕਰਮਾਂ ਵਿੱਚ ਲਿਖਿਆ।
ਨਾਲ ਹੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਇੱਧਰ ਸਰੋਵਰ ਹੈ ਜੀ, ਇੱਥੇ ਇਸ਼ਨਾਨ ਵੀ ਕਰ ਸਕਦੇ ਹੋ ਤੇ ਇੱਥੋਂ ਬਾਬਿਆਂ ਤੋਂ ਦੇਗ ਪ੍ਰਾਪਤ ਕਰਕੇ ਜਦੋਂ ਬਾਹਰਲੀ ਸਾਈਡ ਆਉਣੇ ਆ ਤਾਂ ਖੱਬੇ ਹੱਥ ਬਿਲਡਿੰਗ ਹੈ ਗੁਰੂ ਕਾ ਲੰਗਰ। ਇਹਦੇ ਲੰਗਰ ਦੇ ਦੋ ਦਰਵਾਜ਼ੇ ਨੇ, ਇੱਕ ਇੱਧਰੋਂ ਸਾਈਡ ਤੋਂ ਹੈ ਜੀ ਤੇ ਇੱਕ ਬਿਲਕੁਲ ਸਾਹਮਣੇ ਮੇਨ ਦਰਵਾਜ਼ਾ ਹੈ। ਅਤੇ ਨਾਲ ਹੀ ਇੱਧਰੋਂ ਉੱਪਰ ਜਾ ਕੇ ਸੱਚਖੰਡ ਸਾਹਿਬ, ਸ੍ਰੀ ਅਖੰਡ ਪਾਠ ਸਾਹਿਬ, ਜੋ ਵੀ ਸੰਗਤਾਂ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੀਆਂ, ਉਹ ਇੱਥੋਂ ਦੀ ਉੱਪਰ ਜਾ ਕੇ ਰਸਤਾ ਬਣਿਆ ਹੋਇਆ। ਤੇ ਨਾਲ ਹੀ ਇਹ ਜੋ ਸੰਗਤ ਨੇ ਚਾਹ ਦਾ ਪ੍ਰਸ਼ਾਦਿਆਂ ਦਾ ਲੰਗਰ ਛਕਣਾ ਹੁੰਦਾ, ਇੱਥੋਂ ਭਾਂਡੇ ਲੈ ਕੇ ਬਿਲਕੁਲ ਸਾਹਮਣੇ ਬਾਬਾ ਜੀ ਹੋਰੇ ਚਾਹ ਵਰਤਾਉਂਦੇ ਆ। ਉਹ ਪਰਲੀ ਸਾਈਡ ਉੱਧਰ ਗੁਰੂ ਕਾ ਲੰਗਰ ਚੱਲਦਾ ਪ੍ਰਸ਼ਾਦੇ ਦਾ ਜੀ। ਇੱਧਰ ਲੰਗਰ ਦੀ ਬਿਲਡਿੰਗ ਹੈ ਜੀ, ਲੰਗਰ ਹਾਲ ਹੈ ਬਿਲਕੁਲ। ਲੰਗਰ ਛਕ ਕੇ ਤੇ ਸਾਹਮਣੇ ਗੁਰਦੁਆਰਾ ਅੜੀਸਰ ਸਾਹਿਬ, ਬਿਲਕੁਲ ਇਹ ਵਿਹੜਾ ਹੈ ਜਿੱਥੇ ਸੰਗਤ ਬੈਠ ਸਕਦੀ ਹੈ, ਸ਼ੈੱਡ ਪਾਇਆ ਹੋਇਆ। ਤੇ ਨਾਲ ਹੀ ਹੁਣ ਇਹ ਬਾਹਰ ਜਾਣ ਲਈ ਰਾਸਤਾ ਹੈ। ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਪਰਿਵਾਰਾਂ ਦੇ ਪਰਿਵਾਰ ਪਹੁੰਚਦੇ ਆ। ਨਾਲ ਹੀ ਇੱਥੇ ਸੰਗਤ ਆਪਦੀ ਸ਼ਰਧਾ ਦੇ ਅਨੁਸਾਰ ਕੋਈ ਲੱਡੂਆਂ ਦਾ ਡੱਬਾ ਜਾਂ ਕੋਈ ਹੋਰ ਵੱਖੋ ਵੱਖ ਮਤਲਬ ਵੀ ਪ੍ਰਸ਼ਾਦ ਚੜਾਉਂਦੇ ਨੇ। ਤੇ ਇਸ ਗੱਲ ਦੀ ਗਰੰਟੀ ਜ਼ਰੂਰ ਹੈ ਵੀ ਸੱਚੇ ਮਨੋਂ ਗੁਰਦੁਆਰਾ ਅੜੀਸਰ ਸਾਹਿਬ ਤੁਸੀਂ ਅਰਦਾਸ ਕਰੋ, ਇਹ ਕਦੇ ਵੀ ਨਹੀਂ ਹੋ ਸਕਦਾ ਵੀ ਨੌਵੇਂ ਪਾਤਸ਼ਾਹ ਤੁਹਾਡੀ ਅਰਦਾਸ ਬੇਨਤੀ ਨਾ ਸੁਣਨ। ਇਸ ਕਰਕੇ ਕਈ ਸਾਡੇ ਭਰਾ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਉਹ ਅਸੀਂ ਮੰਨਦੇ ਹਾਂ ਵੀ ਇੰਨੀ ਦੂਰ ਆ ਨਹੀਂ ਸਕਦੇ, ਪਰ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਸਕਦੇ ਆ। ਵੀਡੀਓ ਨੂੰ ਦੇਖ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰ ਸਕਦੇ ਆ। ਧੰਨਵਾਦ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਅਤੇ ਨੌਵੇਂ ਪਾਤਸ਼ਾਹ ਜੀ ਨੂੰ ਯਾਦ ਜ਼ਰੂਰ ਕਰਨਾ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਆਓ ਜੀ, ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਹੋਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।